ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਸਮੁੱਚੇ ਸਮਾਜ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਤੀਹ ਤਰੀਕ ਨੂੰ ਦੋਨਾਂ ਪੱਖਾਂ ਵੱਲੋਂ ਪ੍ਰੋਗਰਾਮ ਰੱਖਿਆ ਗਿਆ, ਸੋ ਉਸ ਤੋਂ ਪਹਿਲਾਂ ਜਿਹੜਾ ਵਾ ਮੈਂ ਕੋਈ ਰਾਜਨੀਤਿਕ ਪਾਰਟੀ ਦੇ ਮੰਚ ਤੋਂ ਜਾਂ ਰਾਜਨੀਤਿਕ ਵੱਲੋਂ ਗੱਲ ਨਹੀਂ ਕਰ ਰਿਹਾ, ਮੈਂ ਸਮਾਜ ਦਾ ਬੱਚਾ ਵਾਂ, ਸਮਾਜ ਦਾ ਦਰਦ ਸਮਝਦਾ। ਸੋ ਮੈਂ ਇਸ ਲਈ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਸੰਤਾਂ ਮਹਾਂਪੁਰਸ਼ਾਂ ਨੂੰ ਵੀ ਤੇ ਜਿਹੜੇ ਉੱਥੇ ਦੇ ਜਿਹੜੇ ਮੋਹਤਬਰ ਸੱਜਣ ਆ, ਜਿਹੜੇ ਲੜਾਈ ਦੋਨਾਂ ਪੱਖਾਂ ਤੋਂ ਲੜ ਰਹੇ ਆ, ਇਹ ਚਾਹੇ ਉਹ ਸਹੀ ਆ ਤੇ ਚਾਹੇ ਉਹ ਗਲਤ ਆ, ਮੈਂ ਕਿਸੇ ਵੀ ਇਸ ਮੁੱਦੇ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਕਿਸੇ ਮਾਂ ਦਾ ਪੁੱਤ ਦੋਨਾਂ ਤਰਫੋਂ ਚਲ ਗਿਆ ਜਾਂ ਕਿਸੇ ਮਾਂ ਦੇ ਪੁੱਤ ਨਾਲ ਕੋਈ ਹਾਦਸਾ ਵਾਪਰ ਗਿਆ, ਭਾਈ ਕਿਸੇ ਦਾ ਕੀ ਜਾਣਾ। ਸੋ ਸਮਾਜ ਨੂੰ ਦੋਨਾਂ ਤਰਫੋਂ ਘਾਟਾ ਤਾਂ ਸਮਾਜ ਨੂੰ ਹੀ ਪੈਣਾ। ਜੇ ਕਿਸੇ ਵੀ ਧੜੇ ਚੋਂ ਕੁਝ ਹੋ ਗਿਆ ਤੇ ਘਾਟਾ ਸਮਾਜ ਨੂੰ ਪੈਣਾ। ਸੋ ਉਹ ਘਾਟਾ ਕਦੇ ਮੁੜ ਕੇ ਅਸੀਂ ਪੂਰਾ ਨਹੀਂ ਕਰ ਸਕਦੇ। ਸੋ ਇਸ ਦੇ ਲਈ ਮੈਂ ਤੁਹਾਨੂੰ ਬੇਨਤੀ ਕਰ ਸਕਦਾ, ਬਾਕੀ ਤੁਸੀਂ ਮੇਰੇ ਤੋਂ ਬਹੁਤ ਜ਼ਿਆਦਾ ਬੁੱਧੀਜੀਵੀ ਹੋ, ਤੁਸੀਂ ਸਮਾਜ ਦੇ ਬਹੁਤ ਵੱਡੇ ਲੀਡਰ ਵੀ ਹੋ, ਨੇਤਾ ਵੀ ਹੋ, ਸਮਾਜ ਦੇ ਮਹਾਂਪੁਰਸ਼ ਵੀ ਹੋ। ਮੈਂ ਸੋਚਦਾ ਕਿ ਜਿਹੜੇ ਸੰਤ ਹੁੰਦੇ ਉਹ ਹਮੇਸ਼ਾ ਹੀ ਨਿਮਰਤਾ ਰੱਖਦੇ। ਮੈਂ ਦੋਨਾਂ ਤਰਫਾ ਸੰਤਾਂ ਨੂੰ ਬੇਨਤੀ ਕਰਨਾ ਕਿ ਇਸ ਮੁੱਦੇ ਦਾ ਕੋਈ ਹੱਲ ਕੱਢੋ, ਸਮਾਜ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਅਸੀਂ ਜਿਹੜਾ ਪਿਛੜਨ ਦਾ ਸਾਡਾ ਕਾਰਨ ਆ ਉਹ ਇਹੀ ਤਾਂ ਰਿਹਾ ਸੀਗਾ ਕਿ ਅਸੀਂ ਲੋਕ ਆਪਣੀ ਜਿਹੜੀ ਸਾਡੀ ਫੁੱਟਪਾਥ ਆ ਉਹ ਲੋਕਾਂ ਸਾਹਮਣੇ ਜੱਗ ਜ਼ਾਹਰ ਹੋ ਗਈ। ਸੋ ਇਸ ਦੇ ਲਈ ਜਿਹੜਾ ਕੌਮ ਨੂੰ ਅੱਜ ਨੁਕਸਾਨ ਹੋ ਰਿਹਾ, ਸੋ ਅੱਜ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਜਾਣਾ ਜੇ ਇਹ ਤੀਹ ਤਰੀਕ ਨੂੰ ਕੋਈ ਹੁਣ ਹੋਣੀ ਘਟਨਾ ਵਾਪਰਦੀ ਆ ਤਾਂ। ਸੋ ਮੈਂ ਬੇਨਤੀ ਕਰਦਾ, ਮੈਂ ਆਪਣੇ ਸਮਾਜ ਦੇ ਜਿਹੜੇ ਸੂਝਵਾਨ ਸੱਜਣ ਮਿੱਤਰ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਇਸ ਮੈਟਰ ਦੇ ਵਿੱਚ ਇਨਵੋਲਵਮੈਂਟ ਕਰਕੇ ਇਸ ਮੈਟਰ ਨੂੰ ਦੋਨਾਂ ਤਰਫੋਂ ਜਿਹੜੀ ਵਕਾਲਤ ਕਰਨ ਦਾ ਕੰਮ ਕਰੋ, ਤਾਂ ਜੋ ਇਸ ਮੈਟਰ ਨੂੰ ਆਪਾਂ ਠੰਡਾ ਪਾ ਕੇ, ਤਾਂ ਜੋ ਆਪਾਂ ਸਮਾਜ ਦੀ ਭਾਈਚਾਰੇ ਦੀ ਚੜ੍ਹਦੀ ਕਲਾ ਲਈ ਕੰਮ ਕਰੀਏ, ਸੋ ਭਾਈਚਾਰਾ ਜਿਹੜਾ ਚੜ੍ਹਦੀ ਕਲਾ ਵੱਲ ਜਾਵੇ। ਸੋ ਮੈਂ ਤਾਂ ਤੁਹਾਡਾ ਦਾਸ ਤੁਹਾਨੂੰ ਇੰਨੀ ਕੁ ਬੇਨਤੀ ਕਰ ਸਕਦਾ। ਮੈਨੂੰ ਆਸ ਆ ਕਿ ਮੇਰੇ ਸਮਾਜ ਦੇ ਸੰਤ ਮਹਾਂਪੁਰਸ਼, ਮੇਰੇ ਸਮਾਜ ਦੇ ਲੋਕ ਇਸ ਗੱਲ ਨੂੰ ਸਮਝਣਗੇ। ਆਪਾਂ ਜਿਹੜੀ ਇਹ ਲੜਾਈ ਆ ਇਹਨੂੰ ਆਪਣੀ ਨਿੱਜੀ ਲੜਾਈ ਨਾ ਬਣਾਈਏ, ਸੋ ਇਹਦਾ ਬੈਠ ਕੇ ਹੱਲ ਕੱਢੀਏ। ਸੋ ਮੈਂ ਤੁਹਾਡਾ ਛੋਟਾ ਵੀਰ ਤੁਹਾਨੂੰ ਬੇਨਤੀ ਕਰ ਸਕਦਾ, ਸਮਾਜ ਬਹੁਤ ਪਿੱਛੇ ਪਹਿਲਾਂ ਹੀ ਜਾ ਚੁੱਕਾ, ਇਸ ਲੜਾਈ ਨੇ ਹੋਰ ਪਿੱਛੇ ਲੈ ਜਾਣਾ। ਸੋ ਮੈਂ ਤਾਂ ਇੰਨੀ ਕੁ ਬੇਨਤੀ ਕਰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।